ਬਚਨ ਕਰਦੇ ਨੇ। ਜਦੋਂ ਹਜ਼ੂਰ ਕਾਬੇ ਦੀ ਜ਼ਿਆਰਤ ਗਏ, ਮੱਕੇ ਮਦੀਨੇ ਕੁਛ ਪਹੁੰਚੇ, ਜਿਹੜੇ ਹਾਜੀ ਨੇ ਹਜ਼ੂਰ ਦਾ ਇਲਮ ਸੁਣ ਕਰਕੇ, ਗਿਆਨ ਸੁਣ ਕਰਕੇ ਬੜੇ ਪ੍ਰਭਾਵਿਤ ਹੋਏ ਤੇ ਮੇਰੇ ਪਾਤਸ਼ਾਹ ਜੀ ਦੇ ਕੋਲ ਪੋਥੀ ਸਾਹਿਬ ਸੀ, ਜੋ ਆਪ ਜੀ ਬਾਣੀ ਉਚਾਰਨ ਕਰਦੇ ਸਨ, ਉਹ ਲਿਖ ਕੇ ਪੋਥੀ ਵਿੱਚ ਆਪਣੇ ਕੋਲ ਹੀ ਰੱਖ ਲਿਆ ਕਰਦੇ ਸਨ। ਉਹਨਾਂ ਹਾਜੀਆਂ ਆਖਿਆ, ਜੀ ਹਾਜੀ ਸਾਹਿਬ, ਸਾਨੂੰ ਇੱਕ ਗੱਲ ਦਾ ਨਿਰਣਾ ਕਰਕੇ ਦਿਓ। ਬੜਾ ਝਗੜਾ ਸੰਸਾਰ ਦੇ ਵਿੱਚ ਉਦੋਂ ਵੀ ਸੀ ਤੇ ਅੱਜ ਵੀ ਹੈ। ਇਹ ਦੱਸੋ ਕਿ ਮੁੱਲਾ ਵੱਡਾ ਹੈ ਕਿ ਬ੍ਰਾਹਮਣ ਵੱਡਾ ਹੈ? ਹਿੰਦੂਆਂ ਦਾ ਧਰਮ ਸ੍ਰੇਸ਼ਟ ਹੈ ਜਾਂ ਮੁਸਲਮਾਨਾਂ ਦਾ ਧਰਮ ਸ੍ਰੇਸ਼ਟ ਹੈ? ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਉੱਚੀ ਆਵਾਜ਼ ਵਿੱਚ ਆਖਿਆ ਸੀ। ਮੇਰੇ ਪਾਤਸ਼ਾਹ ਜੀ ਕਹਿਣ ਲੱਗੇ, ਐ ਕਾਜ਼ੀ ਮੌਲਾਨਾ ਜੀ, ਸੱਚ ਤਾਂ ਇਹ ਪ੍ਰਭੂ ਦੀ ਦਰਗਾਹ ਦੇ ਵਿੱਚ ਸ਼ੁਭ ਅਮਲਾਂ ਤੋਂ ਬਿਨਾਂ ਦੋਵੇਂ ਹੀ ਰੋਂਦੇ ਨੇ, ਭਾਵੇਂ ਉਹ ਬ੍ਰਾਹਮਣ ਹੈ ਤੇ ਭਾਵੇਂ ਉਹ ਕਾਜ਼ੀ, ਭਾਵੇਂ ਉਹ ਹਿੰਦੂ ਤੇ ਮੁਸਲਮਾਨ। ਬੜਾ ਪਿਆਰਾ ਬਚਨ ਭਾਈ ਗੁਰਦਾਸ ਜੀ ਦਾ। ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨੋਈ? ਬਾਬਾ ਆਖੇ ਹਾਜੀਆਂ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲਹਿਣ ਨਾ ਢੋਈ। ਦੋਵਾਂ ਨੂੰ ਦਰਗਾਹ ਦੇ ਵਿੱਚ ਬਾਹਰੀ ਕਰਮ ਕਾਂਡਾਂ ਨਾਲ, ਹਜ਼ੂਰ ਕਹਿੰਦੇ ਨੇ, ਬਾਹਰੀ ਭੇਖਾਂ ਦਿਖਾਵਿਆਂ ਨਾਲ ਥਾਂ ਨਹੀਂ ਮਿਲਦੀ। ਈਮਾਨ ਤੋਂ ਬਿਨਾਂ, ਅਮਲਾਂ ਤੋਂ ਬਿਨਾਂ ਪ੍ਰਭੂ ਦੀ ਦਰਗਾਹ ਵਿੱਚ ਥਾਂ ਨਹੀਂ ਮਿਲਣੀ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਵੇ ਕੰਮ, ਉਹ ਪ੍ਰਭੂ ਦੀ ਦਰਗਾਹ ਵਿੱਚ ਕੰਮ ਆਉਂਦੇ ਨੇ। ਕਾਜ਼ੀ ਮੁੱਲਾ ਹੋਵੇ ਸ਼ੇਖ, ਭਾਵੇਂ ਉਹ ਕਾਜ਼ੀ ਹੋਵੇ, ਕਾਜ਼ੀ ਸੀ ਉਸ ਵੇਲੇ ਦਾ ਇਸਲਾਮ ਦਾ ਜੱਜ ਕਹਿ ਲਈਏ, ਇਹ ਕਜ਼ੀਆ ਨਿਬੇੜਿਆ ਕਰਦਾ ਸੀ। ਧਰਮ ਦੇ ਅਨੁਸਾਰ, ਕੁਰਾਨ ਦੀ ਸ਼ਰ੍ਹਾ ਦੇ ਅਨੁਸਾਰ ਇਹ ਫੈਸਲੇ ਕਰਿਆ ਕਰਦਾ ਸੀ। ਕਾਜ਼ੀ ਸ਼ਬਦ ਬਣਿਆ ਕਜ਼ੀਆ ਤੋਂ। ਕਜ਼ੀਆ ਦਾ ਅਰਥ ਹੁੰਦਾ ਝਗੜਾ, ਕਜ਼ੀਏ ਨਿਬੇੜਨੇ, ਝਗੜੇ ਨਿਬੇੜਨੇ, ਉਹਦਾ ਨਾਮ ਬਣ ਗਿਆ ਕਾਜ਼ੀ। ਮੁੱਲਾ ਕੌਣ ਹੈ? ਮੁੱਲਾ ਉਹ ਹੈ ਜਿਹੜਾ ਧਰਮ ਦੇ ਉਸੂਲਾਂ ਦੇ ਅਨੁਸਾਰ ਚੱਲਣ ਦੇ ਲਈ ਦੂਜੇ ਨੂੰ ਉਪਦੇਸ਼ ਦਿੰਦਾ, ਕੁਰਾਨ ਦੇ ਅਰਥ ਕਰਕੇ ਦੱਸਦਾ, ਮੁਹੰਮਦ ਰਸੂਲ ਦੀ ਸਿੱਖਿਆ ਨੂੰ ਦ੍ਰਿੜ ਕਰਵਾਉਂਦਾ ਹੈ। ਅਸਲ ਦੇ ਵਿੱਚ ਜਿਹੜਾ ਮੌਲਵੀ ਹੈ, ਉਹ ਇਸਲਾਮ ਦਾ ਪ੍ਰਚਾਰਕ ਹੈ। ਕਾਜ਼ੀ ਮੁੱਲਾ ਹੋਵੇ ਸ਼ੇਖ, ਜਿਹੜਾ ਸ਼ੇਖ ਹੈ, ਇਹ ਬੜਾ ਵੱਡਾ ਲਕਬ ਹੈ ਇਸਲਾਮ ਦੇ ਅੰਦਰ। ਸ਼ੇਖ ਉਹ ਹੈ ਜਿਹਨੂੰ ਬਹੁਤ ਜ਼ਿਆਦਾ ਇਲਮ ਹੈ, ਜਿਹੜਾ ਵੱਡਾ ਰੁਤਬਾ ਰੱਖਣ ਵਾਲਾ। ਹਜ਼ੂਰ ਕਹਿੰਦੇ, ਭਾਵੇਂ ਹੋਵੇ ਕੋਈ ਕਾਜ਼ੀ ਅਖਵਾਉਂਦਾ ਹੋਵੇ, ਭਾਵੇਂ ਮੁੱਲਾ ਅਖਵਾਉਂਦਾ ਹੋਵੇ ਤੇ ਭਾਵੇਂ ਕੋਈ ਸ਼ੇਖ।